ਇਹ 10ਵੀਂ ਪੌੜੀ ਦੀ ਪਹਿਲੀ ਪੰਕਤੀ ਹੈ ਜੀ। ਸੁਣਿਐ ਸਤ ਕੌਮਾ ਸੰਤੋਖ ਕੌਮਾ ਗਿਆਨ, ਇਹ ਤਿੰਨ ਵੱਖੋ ਵੱਖਰੇ ਸ਼ਬਦ ਨੇ ਤੇ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੁਣਿਐ ਸਤ ਸੰਤੋਖ ਗਿਆਨ। ਜਦੋਂ ਆਪਾਂ ਨੂੰ ਸਮਝ ਪੈ ਜਾਂਦੀ ਹੈ ਨਾ ਜੀ ਵੀ ਸ਼ਬਦਾਂ ਦੇ ਅਰਥ ਕੀ ਆ, ਆਪਣੇ ਆਪ ਤੁਹਾਡਾ ਵਿਸ਼ਰਾਮ ਸ਼ੁਰੂ ਹੋ ਜਾਂਦਾ ਜੀ। ਠੀਕ ਹੈ, ਜਦੋਂ ਹੁਣ ਆਪਾਂ ਪੜ੍ਹਿਆ ਸੀ ਸੁਣਿਆ, ਸੱਤ 'ਤੇ ਰੁਕ ਗਏ, ਸੰਤੋਖ 'ਤੇ ਰੁਕ ਗਏ, ਗਿਆਨ 'ਤੇ ਰੁਕ ਗਏ। ਜਦੋਂ ਸੱਤ 'ਤੇ ਰੁਕ ਜਾਣਾ, ਆਪਣੇ ਆਪ ਜਿਹੜੇ ਅਰਥ ਦਿਮਾਗ ਵਿੱਚ ਆ ਜਾਣੇ ਆ। ਸੱਤ ਹੁੰਦਾ ਦਾਨ, ਸੁਣਿਆ ਆਪਾਂ ਨੂੰ ਪਤਾ ਹੀ ਹੈ ਜੀ ਪਹਿਲਾਂ, ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜਨ ਕਰਕੇ, ਉਸ ਵਾਹਿਗੁਰੂ ਦੇ ਨਾਲ ਸਮਾਧੀ ਲੱਗਣ ਕਰਕੇ, ਲਿਵਲੀਨਤਾ ਹੋਣ ਕਰਕੇ। ਠੀਕ ਹੈ ਜੀ, ਕੀ ਹੁੰਦਾ, ਮਨੁੱਖ ਦਾਨੀ ਬਣ ਜਾਂਦਾ ਜੀ। ਸੱਤ ਦਾ ਅਰਥ ਹੁੰਦਾ ਦਾਨੀ, ਸਤੀ ਬਣ ਗਿਆ, ਦਾਨੀ ਬਣ ਗਿਆ। ਠੀਕ ਆ, ਹੱਥੋਂ ਛੱਡਣ ਲੱਗ ਗਿਆ। ਸੱਤ ਦਾ ਅਰਥ ਸੱਚਾਈ ਵੀ ਹੁੰਦਾ ਜੀ, ਜਿਹੜਾ ਪ੍ਰਭੂ ਪਰਮਾਤਮਾ ਹੈ, ਪਰ ਇੱਥੇ ਦਾਨੀ ਜਿਹੜਾ ਉਹ ਅਰਥ ਜ਼ਿਆਦਾ ਢੁਕਦੇ ਆ, ਭਾਵ ਹੱਥੋਂ ਛੱਡ ਦੇਣਾ, ਆਪ ਤੋਂ ਛੋਟੇ ਨੂੰ ਦੇ ਦੇਣਾ ਜੀ। ਸੰਤੋਖ ਹੁੰਦਾ ਜੀ ਸਬਰ, ਪਿਛਲੀ ਪੰਕਤੀ 'ਚ ਵੀ ਗੱਲ ਕੀਤੀ ਸੀ, ਸਬਰ ਸੰਤੁਸ਼ਟੀ ਆ ਜਾਣੀ ਬੰਦੇ ਦੇ ਵਿੱਚ। ਠੀਕ ਹੈ ਜੀ। ਗਿਆਨ ਹੈ ਜੀ ਸੋਝੀ, ਪ੍ਰਭੂ ਪਰਮਾਤਮਾ ਦਾ ਗਿਆਨ, ਪ੍ਰਭੂ ਪਰਮਾਤਮਾ ਦਾ ਇਲਮ ਆ ਜਾਣਾ, ਪ੍ਰਭੂ ਪਰਮਾਤਮਾ ਦੇ ਨਾਲ ਜਾਣ ਪਛਾਣ ਹੋ ਜਾਣੀ ਜੀ। ਦੇਖੋ ਕਿੰਨੀ ਵਧੀਆ ਗੱਲ ਹੈ ਜੀ। ਇਹ ਕੰਨ ਰਾਹੀਂ ਸਿਰਫ ਸੁਣੇ ਨਾਲ ਨਹੀਂ, ਸੁਣੇ ਦੇ ਅਰਥ ਇੱਥੇ ਪਹਿਲਾਂ ਵੀ ਗੱਲ ਕੀਤੀ ਬੜੇ ਡੂੰਘੇ ਨੇ ਜੀ। ਸੁਣਿਆ ਹੈ ਪਰਮਾਤਮਾ ਦੇ ਨਾਲ ਸੁਰਤ ਜੋੜ ਲੈਣੀ, ਭਾਵ ਸਮਝ ਲੈਣਾ। ਠੀਕ ਹੈ ਜੀ, ਸੁਰਤ ਜੋੜ ਲੈਣੀ ਜਦੋਂ ਗਿਆਨ ਵਿੱਚ ਵਾਧਾ ਹੋ ਜਾਣਾ, ਪਹਿਲਾਂ ਵੀ ਗੱਲ ਕੀਤੀ ਸੀ, ਸਾਰੇ ਵੇਦਾਂ ਦਾ ਗਿਆਨ ਹੋ ਜਾਂਦਾ। ਮਨੁੱਖ ਦੀ ਜਿਹੜੀ ਬੁੱਧੀ ਆ ਉਹ ਦੇਵਤਿਆਂ ਵਰਗੀ ਹੋ ਜਾਂਦੀ। ਜਦੋਂ ਦੇਵਤਿਆਂ ਵਰਗੇ ਹੋ ਗਏ ਤੇ ਇਹ ਗੁਣ ਆਪਣੇ ਆਪ ਸਾਡੇ ਅੰਦਰ ਪੈਦਾ ਹੋ ਜਾਣੇ। ਅਸੀਂ ਦੇਵਤੇ ਜਿਹੜੇ ਹੁੰਦੇ ਦਾਤਾਂ ਦਿੰਦੇ ਆ ਜੀ, ਅਸੀਂ ਸਤੀ ਬਣ ਗਏ। ਉਹਨਾਂ 'ਚ ਸਬਰ ਹੁੰਦਾ, ਸਾਨੂੰ ਸਬਰ ਮਿਲ ਗਿਆ। ਉਹਨਾਂ 'ਚ ਗਿਆਨ ਹੁੰਦਾ ਪ੍ਰਭੂ ਪਰਮਾਤਮਾ ਬਾਰੇ, ਹੋਰ ਪਤਾ ਨਹੀਂ ਦੁਨੀਆ ਦਾ ਪਾਸਟ ਜਿਹਨੂੰ ਭਵਿੱਖ ਕਹਿ ਦਿੰਦੇ ਆ, ਫਿਊਚਰ ਕਹਿ ਦਿੰਦੇ ਆ ਜਿਹਨੂੰ, ਆਉਣ ਵਾਲਾ ਕੱਲ੍ਹ, ਅੱਜ ਅਤੇ ਆਉਣ ਵਾਲਾ ਕੱਲ੍ਹ, ਸਾਰਿਆਂ ਦਾ ਗਿਆਨ ਹੋ ਜਾਂਦਾ ਜੀ। ਅਰਥ ਵੀ ਇਹੀ ਨਿਕਲਦੇ ਨੇ। ਉਹ ਮੇਰਿਆ ਮਨਾ, Guru Nanak ਦੇਵ ਜੀ ਆਪਣੇ ਮਨ ਨੂੰ ਕਹਿ ਰਹੇ ਤੇ ਆਪਾਂ ਆਪਣੇ ਮਨ ਨੂੰ ਕਹਿਣੇ ਆ, ਪ੍ਰਭੂ ਪਰਮਾਤਮਾ ਨਾਲ ਸੁਰਤ ਜੋੜ ਲਾ, ਫੇਰ ਕੀ ਹੋ ਜਾਊਗਾ। ਫਿਰ ਜਿਵੇਂ ਪਹਿਲਾਂ ਕਿਹਾ ਸੀਗਾ ਆਪਾਂ ਵੀ ਸਿੱਧ ਬਣ ਜਾਂਗੇ, ਦੇਵਤੇ ਬਣ ਜਾਂਗੇ, ਅਸੀਂ ਦੇਵਤਿਆਂ ਦੇ ਰਾਜੇ ਬਣ ਜਾਂਗੇ, ਇੰਦਰ ਬਣ ਜਾਂਗੇ ਨਾ। ਉਹਦੇ ਨਾਲ ਸਾਡੇ ਅੰਦਰ ਦਾਨ ਪੁੰਨ ਦਾ ਆਜੂ, ਅਸੀਂ ਹੱਥੋਂ ਲੋਕਾਂ ਨੂੰ ਦੇਣ ਲੱਗ ਜਾਂਗੇ, ਸਾਡੇ ਅੰਦਰ ਸਬਰ ਸੰਤੋਖ ਆਜੂ, ਸਾਡੇ ਅੰਦਰ ਗਿਆਨ ਪੈਦਾ ਹੋ ਜੂ ਵੀ ਸਭ ਪਾਸੇ ਰੱਬ ਹੀ ਹੈ ਯਾਰ, ਮੈਂ ਕਾਹਤੋਂ ਗੁੱਸੇ ਹੁੰਦਾ, ਕਿਉਂ ਕਿਸੇ ਦਾ ਮਾੜਾ ਕਰਦਾ। ਤੁਹਾਡੀ ਦੁਨੀਆ ਬਦਲ ਜਾਣੀ ਹੈ ਜੀ। ਠੀਕ ਹੈ, ਸਮਝਣ ਦੇ ਨਾਲ ਹੀ ਦੁਨੀਆ ਬਦਲਦੀ ਹੈ, ਕਿਉਂਕਿ ਜਿੰਨਾ ਟਾਈਮ ਸਾਨੂੰ ਸ਼ਬਦਾਂ ਦੇ ਅਰਥ ਨਹੀਂ ਨਾ ਆਉਂਦੇ, ਅਸੀਂ ਸਮਝਦੇ ਨਹੀਂ ਨਾ, ਓਨਾ ਟਾਈਮ ਸਾਨੂੰ ਗਿਆਨ ਮਿਲਣਾ ਬੜਾ ਔਖਾ ਹੈ ਜੀ। ਇਸ ਲਈ ਅੱਜ ਤੱਕ ਆਪਾਂ ਪੜ੍ਹਦੇ ਆਏ ਹਾਂ ਬਾਣੀ, ਬਹੁਤ ਵਧੀਆ ਤੁਸੀਂ ਜੋ ਇਸ ਕੋਰਸ ਕਰ ਰਹੇ ਹੋ, ਕਿਉਂਕਿ ਜਦੋਂ ਕੋਰਸ ਕੀਤਾ ਤੁਸੀਂ, ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਸਮਝ ਪੈ ਗਿਆ ਵੀ ਯਾਰ ਹੁਣ ਸੱਤ ਤੋਂ ਬਾਅਦ ਰੁਕਣਾ ਇੱਥੇ, ਕੌਮਾ ਲੱਗਣਾ, ਸੰਤੋਖ ਤੋਂ ਬਾਅਦ ਰੁਕਣਾ। ਅਤੇ ਜਦੋਂ ਤੁਸੀਂ ਹੌਲੀ ਹੌਲੀ ਪੜ੍ਹੋਗੇ ਨਾ, ਇਹ ਜਿਹੜੇ ਅਰਥ ਨੇ ਆਪਣੇ ਆਪ ਹੀ ਤੁਹਾਡੇ ਮਨ ਅੰਦਰ ਚੱਲਣ ਲੱਗ ਜਾਂਦੇ ਆ ਜੀ। ਜਦੋਂ ਕਹਿੰਦੇ ਸੁਣਿਐ ਸਤੁ ਸੰਤੋਖੁ ਗਿਆਨੁ, ਜਦੋਂ ਸੱਤ ਕਹਿਣਾ ਆਪਣੇ ਆਪ ਹੀ ਤੁਹਾਡੇ ਅੰਦਰ ਆ ਜਾਣਾ ਵੀ ਦਾਨੀ ਬਣ ਗਿਆ ਜੀ, ਗਰੀਬਾਂ ਦੀ ਮਦਦ ਕਰ ਰਿਹਾ, ਪਿਕਚਰ ਚੱਲਣ ਲੱਗ ਜਾਂਦੀ ਹੈ ਜੀ। ਸੰਤੋਖ ਆ ਜਾਂਦਾ ਵੀ ਸਬਰ ਸੰਤੁਸ਼ਟੀ ਆ ਗਈ, ਕੋਈ ਮਾੜਾ ਵੀ ਬੋਲਦਾ ਨਾ ਜਾਂ ਕੁਛ ਹੁੰਦਾ ਵੀ ਕਹਿੰਦਾ ਕੋਈ ਗੱਲ ਨਹੀਂ ਮਾਲਕਾ, ਕੋਈ ਗੱਲ ਨਹੀਂ। ਗਿਆਨ ਆ ਜਾਂਦਾ ਵੀ ਮਾਲਕ ਜੀ ਤੁਸੀਂ ਬੁੱਧੀ ਦਿੱਤੀ, ਦਿਮਾਗ ਬੁੱਧੀ ਜਿਹੜੀ ਇੱਦਾਂ ਲੱਗਦਾ ਜਿਵੇਂ ਰੌਸ਼ਨ ਹੋ ਗਈ ਹੁੰਦੀ ਹੈ, ਇੱਕ ਬੜੀ ਵੱਡੀ ਲਾਈਟ ਜਗਣ ਲੱਗ ਪਈ ਹੁੰਦੀ ਤੁਹਾਡੇ ਦਿਮਾਗ ਵਿੱਚ, ਅੰਦਰ ਅੰਤਰਾਤਮੇ ਇੱਦਾਂ ਲੱਗਦਾ ਆਤਮਾ ਦੇ ਵਿੱਚ ਬੈਠ ਕੇ ਜੀ। ਇਹ ਸੁਣਨ ਦੇ ਨਾਲ ਹੁੰਦਾ ਜੀ। ਆਓ ਦੇਖੀਏ ਹੋਰ ਕਿਹੜੇ ਕਿਹੜੇ ਫਲ ਸਾਨੂੰ ਮਿਲਦੇ ਨੇ ਜੀ।